ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਉਹ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਵਾਸੂਦੇਵ, ਪਿੰਡ ਠਾਕਰਪੁਰ। ਮੇਰੀ ਵਾਈਫ ਗੁਰਜੀਤ ਕੌਰ ਸਰਪੰਚ। ਪਿੰਡ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਨਾਲ, ਸਿਦਕ ਨਾਲ ਸਾਨੂੰ ਸਰਪੰਚ ਚੁਣਿਆ। ਅਸੀਂ ਪਿੰਡ ਦੇ ਬਹੁਤ ਬਹੁਤ ਧੰਨਵਾਦ ਹਾਂ।
ਉਹ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਉਹ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣੇ?
ਵੇਖੋ ਜੀ, ਇਸ ਪਿੰਡ ਦੇ ਵਿੱਚ ਸਾਰੇ ਹੀ ਕੰਮ ਸਾਡੇ 88 ਤੋਂ ਲੈ ਕੇ ਜਿਹੜਾ 1988 ਦੇ ਸਾਰੇ ਕੰਮ ਪੈਂਡਿੰਗ ਹੀ ਹੈ ਜੀ। ਸਾਡੇ ਪਿੰਡ ਦੇ ਵਿੱਚ ਪਹਿਲੀ ਪ੍ਰੋਬਲਮ ਤੇ ਇਹ ਹੈ ਕਿ ਮੜੀਆਂ ਦੀ, ਕਿ ਸਾਡੇ ਪਿੰਡ ਦੀਆਂ 88 ਤੋਂ ਲੈ ਕੇ ਮੜੀਆਂ ਹੀ ਨਹੀਂ ਪੂਰੀਆਂ ਹੋਈਆਂ। ਤੇ ਤੁਸੀਂ ਸਾਡੇ ਪਿੰਡ ਦਾ ਵਿਕਾਸ ਦੇਖੋ, ਹਰ ਪਿੱਛੋਂ 88 ਤੋਂ ਪਿਛੜਿਆ ਹੋਇਆ ਪਿੰਡ ਹੈ, ਸਭ ਤੋਂ 88 ਤੋਂ ਪਿਛੜਿਆ ਹੋਇਆ ਪਿੰਡ ਹੈ। ਇਸ ਪਿੰਡ ਵਿੱਚ ਕਿਸੇ ਨੇ ਵੀ ਕੋਈ ਪੈਸਾ ਨਹੀਂ ਦਿੱਤਾ, ਦਿੱਤਾ ਜਾਂ ਨਾ ਦਿੱਤਾ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਗੌਰਮੈਂਟ ਸਰਕਾਰ ਵੱਧ ਤੋਂ ਵੱਧ ਪੈਸੇ ਦੇ, ਅਸੀਂ ਪਿੰਡ ਦਾ ਵਿਕਾਸ ਕਰਾਂਗੇ।
ਉਹ ਤੁਸੀਂ ਆਮ ਦੇਖਿਆ ਹੋਵੇਗਾ ਸਰ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਉਹ ਖੇਡ ਦਾ ਮੈਦਾਨ ਹੁੰਦਾ ਬੱਚਿਆਂ ਵਾਸਤੇ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ ਹੈ?
ਸਰ, ਸਾਡੇ ਪਿੰਡ ਕੁਛ ਵੀ ਨਹੀਂ ਹੈਗਾ। ਸਾਡੇ ਪਿੰਡ ਇੱਥੋਂ ਤੱਕ ਕਿ ਸਾਡੇ ਸਕੂਲ ਨੂੰ ਜਾਣ ਵਾਲਾ ਰਸਤਾ ਨਹੀਂ ਸਹੀ। ਅਸੀਂ ਸਰਕਾਰਾਂ ਕੋਲ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਗਰਾਊਂਡ ਵੀ ਚਾਹੀਦੀ ਹੈ ਔਰ ਬੱਚਿਆਂ ਦੇ ਸਕੂਲ ਨੂੰ ਜਾਣ ਵਾਸਤੇ ਗਲੀਆਂ ਵੀ ਚਾਹੀਦੀਆਂ ਤੇ ਝੂਲਿਆਂ ਵਾਸਤੇ ਵੀ ਹਰ ਇੱਕ ਜਾਣੀ ਕਿ ਸਹੂਲਤ ਚਾਹੀਦੀ ਹੈ ਕਿ ਜਿਹੜੀ ਸਾਨੂੰ ਚਾਹੀਦੀ ਹੈ, ਕਿ ਜਿਹੜੀ ਸਾਡੇ ਪਿੰਡ ਵਿੱਚ ਨਹੀਂ। ਡਿਸਪੈਂਸਰੀ ਸਾਡੇ ਪਿੰਡ ਵਿੱਚ ਹੈ ਨਹੀਂ, ਟੂਟੀ ਦਾ ਪਾਣੀ ਤੱਕ ਪ੍ਰੋਬਲਮ ਹੈ ਸਰ, ਉਹ ਵੀ ਦੂਜੇ ਤੋਂ ਤੀਜੇ ਪਿੰਡ ਵਿੱਚ ਜਾ ਕੇ ਪਾਣੀ ਆਉਂਦਾ ਸਾਡੇ ਪਿੰਡੋਂ, ਉਹ ਵੀ ਬਹੁਤ ਦਿੱਕਤ ਹੈ। ਬਾਕੀ ਹੋਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਕੰਮ ਪੈਂਡਿੰਗ ਹੀ ਪੈਂਡਿੰਗ ਹੈ ਸਾਰੇ ਪਿਛਲੇ, ਉਹ ਅਸੀਂ ਕਰਾਉਣਾ ਚਾਹੁੰਦੇ ਹਾਂ। ਸਾਨੂੰ ਜੇ ਸੇਵਾ ਦਾ ਮੌਕਾ ਮਿਲਿਆ ਤਾਂ ਅਸੀਂ ਤਨੋਂ ਮਨੋਂ ਰੱਖ ਕੇ ਸਾਰਾ ਕੰਮ ਕਰਾਉਣਾ ਚਾਹੁੰਦੇ ਹਾਂ ਕਿ ਸਾਨੂੰ ਗੌਰਮੈਂਟ ਜਿੰਨਾ ਵੀ ਵੱਧ ਤੋਂ ਵੱਧ ਪੈਸਾ ਦੇਗੀ ਤੇ ਅਸੀਂ ਕੰਮ ਕਰਾਵਾਂਗੇ, ਜੇ ਪੈਸੇ ਪਿੱਛੋਂ ਕੰਮ ਪਿੱਛੇ ਪੈ ਜਾਂਦਾ।
ਜੀ। ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਤੇ ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਹਾਂਜੀ ਸਰ, ਰਾਸ਼ਨ ਕਾਰਡਾਂ ਦੀ ਵੀ ਸਮੱਸਿਆ ਹੈਗੀ ਹੈ। ਕੁਝ ਘਰ ਜਿੱਦਾਂ ਕੱਟੇ ਗਏ ਆ, ਅਸੀਂ ਉਹਨਾਂ ਦੀ ਕਾਰਡ ਵੀ ਬਣਾਉਣੇ ਆ। ਕੁਝ ਘਰ ਕੱਟੇ ਗਏ ਆ, ਜਿੱਦਾਂ ਸਰਪੰਚਾਂ ਨਾਲ ਕਿਸੇ ਮੌਕੇ ਅਲੱਗ ਅਲੱਗ ਬਾਜੀ ਹੁੰਦੀ ਹੈ, ਕਈਆਂ ਨੇ ਕਟਾ ਤੇ ਸਰਕਾਰ ਆ ਜਾਂਦੀ ਕਟਾ ਵੀ ਦਿੰਦੀਆਂ, ਤੇ ਉਹ ਬਹੁਤ ਪੈਂਡਿੰਗ ਆ। ਕੋਈ ਘਰ ਵਿੱਚ ਹੈਗੇ 10-20 ਜਿਹਨਾਂ ਦੇ ਰਾਸ਼ਨ ਕਾਰਡ ਬਣਨੇ।
ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਰ, ਸਾਡੇ ਸਕੂਲ ਦੇ ਵਿੱਚ ਤੁਹਾਨੂੰ ਅੱਗੇ ਵੀ ਕਿਹਾ ਕਿ 88 ਤੋਂ ਲੈ ਕੇ ਜਾ ਕੇ ਤੁਸੀਂ ਗਰਾਊਂਡ 'ਚ ਫੇਰਾ ਮਾਰ ਲਿਓ ਤੇ ਭਾਵੇਂ ਮੇਰੇ ਨਾਲ ਚੱਲ ਜਾਓ, ਕਿ ਉੱਥੇ ਬਹੁਤਾ ਨਹੀਂ ਤੇ ਗੋਡੇ ਗੋਡੇ ਘਾਹ ਚੜ੍ਹਾ ਹੁੰਦਾ। ਉਹਦੇ ਵਿੱਚ 88 ਤੋਂ ਲੈ ਕੇ ਸਾਡੇ ਸਕੂਲ ਦੇ ਮਾਸਟਰਾਂ ਨੇ ਤੇ ਵੀ ਪਤਾ ਨਹੀਂ ਕੇਅਰ ਕੀਤੀ ਕਿ ਨਹੀਂ ਕੀਤੀ, ਪਰ ਇਸ ਕਰਨੇ ਕਿ ਸਕੂਲ ਦੇ ਵਿੱਚ ਗਰਾਊਂਡ ਪੱਕੀ ਹੋਣੀ ਚਾਹੀਦੀ ਹੈ, ਬੱਚੇ ਬੈਠੇ ਦੇ ਸੋਹਣੇ ਲੱਗਣ। ਉਹਦੇ ਵਿੱਚ ਵੀ ਕੋਈ ਸਹੂਲਤ ਨਹੀਂ, ਗਰਾਊਂਡ ਦੀ ਕੋਈ ਸਹੂਲਤ ਨਹੀਂ, ਬੱਚਿਆਂ ਦੀ ਕੋਈ ਨਾ ਵਾਲੀਬਾਲ ਦੀ ਸਕੀਮ ਵਾਸਤੇ ਕੋਈ ਮੰਨ ਲਓ ਪੈਲੀ ਆ ਜਾਂ ਕੋਈ ਵੀ ਚੀਜ਼ ਨਹੀਂ ਹੈਗੀ ਇੱਥੇ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਨਸ਼ਿਆਂ ਵਿਰੁੱਧ ਯੁੱਧ ਉਹ ਠੀਕ ਵਧੀਆ ਚਲਾਈ ਉਹਨਾਂ ਨੇ, ਪਰ ਚਲੋ ਇੰਨੇ ਆ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਘੱਟ ਹੈ, ਹੈ ਹੀ ਨਹੀਂ।
ਮਤਲਬ ਬਿਲਕੁਲ ਠੀਕ ਪਿੰਡ ਹੈ
ਬਿਲਕੁਲ, ਸਾਡੇ ਨਸ਼ੇ ਬਾਰੇ ਨਹੀਂ ਕੁਝ ਵੀ ਹੈਗੀ ਸਰ। ਚਲੋ ਦਾਰੂ ਠੇਕਾ ਪੀਂਦੇ ਆ ਡੇ ਬਸ, ਦੂਜਾ ਨਸ਼ਾ ਕੋਈ ਨਹੀਂ ਹੈਗਾ, ਮੈਡੀਸਨ ਨਸ਼ਾ ਕੋਈ ਨਹੀਂ, ਚਿੱਟੇ ਚੱਟੇ ਬਾਰੇ ਸਾਡੇ ਕੋਈ ਅਜੇ ਤੱਕ ਰਹਿਤ ਹੈ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਰ, ਸਾਡੇ ਨੌਜਵਾਨ ਮੁੰਡੇ ਵਿਚਾਰੇ ਵਾਲੀਬਾਲ ਗੇਮ ਨੂੰ ਬਹੁਤ ਤਰਸਦੇ ਆ ਤੇ ਸਾਡੇ ਨੌਜਵਾਨਾਂ ਵਾਸਤੇ ਇੱਕ ਵਾਲੀਬਾਲ ਦੀ ਗੇਮ ਵਾਸਤੇ ਜ਼ਰੂਰੀ ਹੈ ਕਿ ਬੱਚੇ ਆਪਣੇ ਟੀਮ ਦੇ ਵਿੱਚ ਕਿਤੇ ਤੇ ਕਿਤੇ ਰੁਝਾਨ ਚ ਬਾਹਰ, ਨਸ਼ਿਆਂ ਤੋਂ ਬਾਹਰ ਰਹਿਣ, ਰਹਿਤ ਰਹਿਣ। ਅਸੀਂ ਇਹੀ ਸੋਚਦੇ ਹਾਂ ਕਿ ਬੱਚਿਆਂ ਦੀ ਕਿਤੇ ਗਰਾਊਂਡ ਦਾ ਕਿਤੇ ਮਾੜਾ ਮੋਟਾ ਕਰਕੇ ਅਸੀਂ ਲਾਂਗੇ ਪੈਲੀ, ਕਿਤੇ ਵੀ ਕਰਕੇ ਪੰਚਾਇਤ ਕੱਢ ਕੇ ਸਾਡੀ ਗਰਾਊਂਡ ਇੱਕ ਬਣਦੀ ਬੱਚਿਆਂ ਵਾਸਤੇ, ਉਹਨਾਂ ਵਾਸਤੇ ਜ਼ਰੂਰੀ ਹੈ, ਬੱਚੇ ਕੰਮ ਕਾਰ ਤੇ ਲੱਗੇ ਰਹਿਣਗੇ।
ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਕੀ ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਸਰ, ਜਿਹੜੇ ਨਜਾਇਜ਼ ਨਾਂ ਤੇ ਚਲੋ 100% ਸਾਡੇ ਇੱਧਰ ਨਹੀਂ ਪੈਂਦੇ। ਸਾਡੀ ਸੋਚ ਹੈ ਇਹ ਕਿ ਜੇ ਮੰਨ ਲਓ ਜੇ ਪੈਣਗੇ ਵੀ, ਉਹਨਾਂ ਕੰਮਾਂ ਦੀ ਅਸੀਂ ਵਿੱਚ ਮਿੱਟੀ ਪਵਾਉਣੀ ਹੈ। ਜਿੱਦਾਂ ਮੰਨ ਲਓ ਹੁਣ ਕੰਮ ਅੱਗੇ ਕਰਨ ਵਾਲੇ ਆ, ਜੇ ਅਸੀਂ ਕਿਸੇ ਦੇ ਮੰਨ ਲਓ 10 ਘਰ ਪਾਣੇ ਵੀ ਸਹੀ ਆ ਸਰ, ਉਹ ਅਸੀਂ ਮਿੱਟੀ ਵਾਸਤੇ ਪਾਣੇ ਆ ਕਿ ਮਿੱਟੀ ਪਾਉਣੀ ਆ, ਅਸੀਂ ਆਪ ਨਹੀਂ ਖਰਚਣੇ, ਅਸੀਂ ਸਿਰਫ ਮਿੱਟੀ ਮਾਟੀ ਪਵਾਉਣੇ ਆ, ਉਹਨਾਂ ਵਾਸਤੇ ਪਾਣੇ ਆ ਬੰਦੇ, ਪਰ ਅਸੀਂ ਨਹੀਂ ਨਜਾਇਜ਼ ਪੈਸੇ ਖਰਚਾਂਗੇ।
ਜੀ ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਰ, ਸਾਡੇ ਪਿੰਡ ਤੇ ਸੰਨ 88 ਤੋਂ ਲੈ ਕੇ ਸਾਨੂੰ ਤੇ ਦੋ ਘਰ ਹੀ ਲੱਭੇ ਆ ਪੱਕੇ, ਤੇ ਜਾਂ ਪਹਿਲਾਂ ਪੰਜ ਘਰ ਪਏ ਸੀ ਕਲੋਨੀਆਂ, ਉਹਨਾਂ ਨੂੰ ਕੋਈ 20 ਸਾਲ ਹੋ ਗਿਆ ਬਣੇ ਨੂੰ, ਪਰ ਹੁਣ ਅਸੀਂ 13 ਘਰ ਪਾਏ ਆ ਤੇ ਅਸੀਂ ਸਰਕਾਰ ਕੋਲ ਇਹੀ ਮੰਗ ਕਰਨੇ ਆ ਕਿ ਜਿਹੜੇ 13 ਪਾਏ ਆ, 13 ਦੇ 13 ਪੱਕੇ ਕੀਤੇ ਜਾਣ।
ਸੋ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਛਦਾ ਨਹੀਂ ਹੁੰਦੀ। ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਸਰ, ਅਸੀਂ ਧੜੇਬੰਦੀ, ਅਸੀਂ ਸਾਰਿਆਂ ਨਾਲ ਕੋਈ ਸਾਡੀ ਧੜੇਬੰਦੀ ਨਹੀਂ, ਅਸੀਂ ਸਾਰਿਆਂ ਨੂੰ ਇੱਕ ਸਮਝਦੇ ਹਾਂ। ਅਸੀਂ ਨਾ ਹੀ ਪਾਰਟੀਬਾਜ਼ੀ ਰੱਖਦੇ ਹਾਂ। ਸਾਡੇ ਵਾਸਤੇ ਕਾਂਗਰਸ ਵੀ ਉੱਦਾਂ ਦੀ ਤੇ ਆਮ ਬੰਦੇ ਵੀ ਉੱਦਾਂ ਦੇ, ਅਸੀਂ ਧੜੇਬਾਜ਼ੀ ਨਹੀਂ ਰੱਖਣਾ ਚਾਹੁੰਦੇ। ਅਸੀਂ ਸਾਰਿਆਂ ਨੂੰ welcome ਆ, ਜੀ ਆਇਆਂ ਨੂੰ, ਦੋਨਾਂ ਪਾਰਟੀਆਂ ਨੂੰ, ਤਿੰਨਾਂ ਨੂੰ ਹੀ। ਅਸੀਂ ਕਿਸੇ ਨਾਲ ਕੋਈ ਧੜੇਬਾਜ਼ੀ ਨਹੀਂ ਰੱਖ ਸਕਦੇ। ਅਸੀਂ ਪਿੰਡ ਦੇ ਵਿਕਾਸ ਵਾਸਤੇ ਕੰਮ ਕਰਨੇ ਆ, ਧੜੇਬਾਜ਼ੀ ਵਾਸਤੇ ਨਹੀਂ ਕਰਨੇ। ਜੋ ਵੀ ਸਹੂਲਤ ਆਏਗੀ, ਅਸੀਂ ਹਰ ਘਰ ਘਰ ਪਹੁੰਚਾਵਾਂਗੇ।
ਠੀਕ। ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਮੰਨ ਲਓ ਥਾਣੇ ਤੱਕ ਗੱਲ ਜਾਏ ਨਾ, 100% ਅਸੀਂ ਥਾਣੇ ਤੱਕ ਗੱਲ ਜਾਣ ਹੀ ਨਹੀਂ ਦੇਣੀ। ਇੱਥੇ ਹੀ ਪਿੰਡ ਦੇ ਵਿੱਚ ਮਸਲਾ ਬਹਿ ਕੇ ਨਿਬੜਿਆ ਜਾਏ ਤਾਂ ਵਧੀਆ। ਸਰ, ਅਸੀਂ ਕੋਈ ਥਾਣੇ ਵੀ ਅਸੀਂ ਇਹੀ ਕਿਹਾ ਕਿ ਬਿਨਾਂ ਪੁੱਛਿਆਂ ਤੋਂ ਪੁਲਿਸ ਨਹੀਂ ਆਉਣੀ ਚਾਹੀਦੀ। ਮਾੜਾ ਮੋਟਾ ਕੋਈ ਝਗੜਾ ਹੋਏ, ਪੁਲਿਸ ਨੂੰ ਆਉਣਾ ਨਹੀਂ ਚਾਹੀਦਾ ਬਿਨਾਂ ਪੁੱਛਿਆਂ ਤੋਂ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿੰਨੇ ਚਿਰ ਸਰਪੰਚ ਨਾਲ ਗੱਲ ਨਾ ਹੋਏ, ਉਨੇ ਚਿਰ ਪਿੰਡ ਦੇ ਵਿੱਚ ਇੰਟਰ ਨਹੀਂ ਕਰਨਾ ਚਾਹੀਦਾ।
ਸੋ ਉਹ ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾਏ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਹਿਲੇ ਨੰਬਰ ਤੇ ਅਸੀਂ ਬੱਚਿਆਂ ਦੇ ਭਵਿੱਖ ਬਾਰੇ ਕਰਨੇ ਹਾਂ ਕਿ ਬੱਚਿਆਂ ਦੀ ਵਾਲੀਬਾਲ ਦੀ ਗੇਮ ਵਾਸਤੇ ਅਸੀਂ ਦੋ ਤਿੰਨ ਵਾਰੀ ਅੱਗੇ ਵੀ ਕਹਿੰਦੇ ਹਾਂ ਕਿ ਹਾਲੇ ਤੱਕ ਕੋਈ ਪੁੱਜਿਆ ਹੀ ਨਹੀਂ, ਮੀਡੀਆ ਵਾਲਾ ਨਹੀਂ ਆਇਆ। ਤੁਸੀਂ ਚਲੋ ਪਹਿਲੀ ਵਾਰ ਆਏ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਅਸੀਂ ਸਰਪੰਚ ਪਹਿਲੀ ਵਾਰੀ ਬਣੇ ਆ ਤੇ ਸਾਡੀ ਤੇ ਦਿਲੋਂ ਮੈਨੂੰ ਇਹੀ ਕਾਮਯਾਬੀ ਹੈ ਕਿ ਅਸੀਂ ਕਿ ਪਿੰਡ ਦੇ ਬੱਚਿਆਂ ਨੂੰ ਕਿਤੇ ਆਹਰੇ ਲਾਈਏ, ਨਸ਼ਿਆਂ ਦਾ ਜਿਹੜਾ ਯੁੱਧ ਵਿਰੁੱਧ ਚੱਲੇਗਾ ਹਲੇ, ਉਹ ਚੋਂ ਰਹਿਤ ਰਹਿਣਗੇ। ਤੇ ਵਾਲੀਬਾਲ ਦੀ ਮੈਨੂੰ ਵੀ ਬੱਚਿਆਂ ਨੇ ਬੜਾ ਕਿਹਾ ਕਿ ਅੰਨੇ ਪਿੰਡਾਂ 'ਚ ਇੰਨੇ ਪੈਸੇ ਆਏ, ਸਾਡੇ ਪਿੰਡ 'ਚ ਸਾਰੇ 1 ਰੁਪਈਆ ਨਹੀਂ ਆਇਆ, ਵਾਲੀਬਾਲ ਵਾਸਤੇ ਕੋਈ ਸਕੀਮ ਦੇ ਦਿਓ। ਅਸੀਂ ਤੁਹਾਡਾ ਇੰਨਾ ਬੜਾ ਧੰਨਵਾਦ ਆ ਕਿ ਸਾਡੇ ਪਿੰਡ ਦੇ ਵਿੱਚ ਵਾਲੀਬਾਲ ਦੀ ਕੋਈ ਗਰਾਊਂਡ ਬਣ ਗਈ ਹੈ।
ਸੋ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ ਆਖਰੀ?
ਅਸੀਂ ਪਿੰਡ ਵਾਲਿਆਂ ਨੂੰ ਇਹ ਕਹਿਣਾ ਕਿ ਅਸੀਂ ਤੁਹਾਡੀ ਵੱਧ ਤੋਂ ਵੱਧ ਜਿੰਨਾ ਪਿੱਛੋਂ ਸਹੂਲਤ ਆਏਗੀ ਤੁਹਾਨੂੰ ਪਹੁੰਚਾਵਾਂਗੇ। ਤੇ ਪਿੰਡ ਦਾ ਅਸੀਂ ਬਹੁਤ ਬਹੁਤ ਧੰਨਵਾਦ ਆ। ਭਾਵੇਂ ਨੂੰ ਕਿਸੇ ਨੇ ਵੋਟ ਪਾਈ ਆ ਜਾਂ ਨਾ ਪਾਈ ਆ, ਅਸੀਂ ਫੇਰ ਵੀ ਉਹਨਾਂ ਦਾ ਕੰਮ ਕਰਾਂਗੇ ਤਨੋਂ ਮਨੋਂ।